ਮੰਦਰ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਸੀ, ਉਹਦੀ ਖੁਸ਼ੀ ਦੇ ਵਿੱਚ ਇਹ ਲੰਗਰ ਲਾਉਣ ਜਾ ਰਹੇ ਸੀ। ਲੇਕਿਨ ਜਦੋਂ ਇਹਨਾਂ ਨੇ ਸੇਵਾ ਦੇਖੀ, ਕਹਿੰਦੇ ਮੈਂ ਉਹ ਇਹ ਲੰਗਰ ਸਭ ਤੋਂ ਵੱਡਾ ਗਊ ਮਾਤਾ ਦੀ ਸੇਵਾ। ਅਸੀਂ ਇਹਨਾਂ ਨੂੰ ਇੱਕ ਗੱਡੀ, ਇਹ ਕਹਿੰਦੇ ਇਸ ਦੀ ਸੇਵਾ ਇਹਨਾਂ ਵੱਲੋਂ ਹੈ, ਐਸਪੀਸੀਏ ਦੇ ਸਹਿਯੋਗ, ਲੁਧਿਆਣਾ ਐਸਪੀਸੀ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸੁਨੀਲ ਅਰੋੜਾ ਜੀ, ਪੂਜਾ ਮੈਡਮ ਹੈ, ਮੀਟਿੰਗ ਕਰ ਚੁੱਕੇ ਹਾਂ ਡੈਰੀ ਕੰਪਲੈਕਸ ਤਾਜਪੁਰ ਰੋਡ ਵਾਲਿਆਂ ਨਾਲ। ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ, ਅਸੀਂ ਤੁਹਾਡੇ ਕੋਲ ਇੱਕ ਰੁਪਈਏ ਦੀ ਕੋਈ ਪਰਚੀ ਨਹੀਂ ਕਟਾਣੀ, ਸਾਡਾ ਕੋਈ ਸਵਾਰਥ ਨਹੀਂ ਹੈ। ਤੁਸੀਂ ਵਪਾਰ ਕਰਕੇ ਇੱਥੋਂ ਆਪਣਾ ਪਰਿਵਾਰ ਚਲਾਇਆ ਹੈ, ਸਿੰਗਲ ਸੂਤਰੀ ਇੱਕ ਸਾਨੂੰ ਸਿਰਫ ਗੱਡੀਆਂ ਪ੍ਰੋਵਾਈਡ ਕਰ ਦਿਓ, ਅਸੀਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੇ। ਕਈ ਸਾਥੀ ਸਾਡੇ ਨਾਲ, ਸਾਰੇ ਰਾਜਨੀਤਿਕ ਪਾਰਟੀਆਂ, ਪ੍ਰਮੋਦ ਜੀ ਹੈ, ਲਾਡੀ ਜੀ ਹੈ, ਸੰਜੀਵ ਗੁਲੇਰੀਆ ਜੀ ਹੈ, ਕਈ ਸਾਰੇ ਵੱਖਰੀਆਂ ਵੱਖਰੀਆਂ ਪਾਰਟੀਆਂ ਸ਼ਾਮ ਨੂੰ ਉੱਥੇ ਸੇਵਾ ਕਰਦੇ ਆ, ਵੱਖਰੇ ਵੱਖਰੇ ਬਲੋਕ ਲਾਏ ਹੋਏ ਆ।
ਪਰ ਉਹ ਰਾਜਨੀਤੀ ਤੋਂ ਹਟ ਕੇ ਸੇਵਾ ਕਰਦੇ, ਉਹ ਮਨ ਦੀ ਭਾਵਨਾ ਆ ਉਹ ਫੀਲ।
ਤੇ ਕਹੂੰਗਾ, ਮੈਂ ਕਈ ਵਾਰ ਨਿਮਰਤਾ ਨਾਲ ਕਹਿ ਚੁੱਕਿਆ, ਹੁਣ ਵੀ ਨਿਮਰਤਾ ਨਾਲ ਕਹਿ ਰਿਹਾ, ਕੁਝ ਜੋ ਡੈਰੀ ਵਾਲੇ ਆ, ਇਹ ਇੰਨਾ ਕੁ ਜ਼ਿਆਦਾ ਕਰੂਰਤਾ ਭਰ ਚੁੱਕੀ ਹੈ ਇਹਨਾਂ ਨੂੰ ਗਰਮੀ, ਇਹਨਾਂ ਦੇ ਜਿਹੜੀ ਲੇਬਰ ਵਾਲੇ ਆ, ਇਹਨਾਂ ਨੂੰ ਕਹਿ ਦਈਏ ਜੇ ਬਾਹਰ ਪਾਣੀ ਭਰ ਦਿਓ, ਇਹਨਾਂ ਕੋਲ ਪਾਣੀ ਭਰਨ ਵਾਸਤੇ ਸਮਾਂ ਨਹੀਂ ਹੈ। ਉੱਠ ਕੇ ਉੱਠ ਕੇ ਪਾਣੀ ਦਾ ਬਟਨ ਵੀ ਨਹੀਂ ਦੱਬਦੇ ਨਹੀਂ ਹੈ। ਦੁੱਧ ਦੇਣਾ ਛੱਡਤਾ ਤੇ ਇਹਨਾਂ ਦਾ ਕੰਮ ਖਤਮ ਹੋ ਗਿਆ। ਫੰਡਰ ਤਾਂ ਕਿਸ ਦਿਨ ਇਹ ਵੀ ਹੋਣਗੇ, ਉਸ ਦਿਨ ਪਤਾ ਲੱਗੂਗਾ ਜਦੋਂ ਘਰਦਿਆਂ ਨੇ ਬੱਚਿਆਂ ਨੇ ਲੱਤ ਮਾਰ ਕੇ ਬਾਹਰ ਕੱਢੀ ਤੇ ਬਾਹਰ ਧੁੱਪੇ ਖੜੇ ਰਹਿਣਗੇ, ਪਾਣੀ ਨਹੀਂ ਪੁੱਛੂਗਾ, ਉਹ ਪਤਾ ਲੱਗੂਗਾ। ਹਜੇ ਤਾਂ ਰਾਖਸ਼ਸ ਇੱਕ ਬਹੁਤ ਛੋਟਾ ਬੱਚਾ ਹੋਇਆ ਤੇ ਉਹਨੂੰ ਲੱਤ ਤੇ ਲੱਤ ਰੱਖ ਕੇ ਐਂ ਕਰਕੇ ਕਟਕ ਕਰਕੇ ਮਾਰਤਾ। ਇਹ ਹਾਲਾਤ ਨੇ ਇੱਥੇ ਦੇ, ਦਰਿੰਦਗੀ ਬਹੁਤ ਜ਼ਿਆਦਾ ਹੈ। ਜਿਹੜੇ ਇਹਨਾਂ ਦੇ ਲੇਬਰ ਵਾਲੇ, ਇਹਨਾਂ ਦਾ ਤਾਂ ਬਿਲਕੁਲ ਹੀ ਬੇੜਾ ਗਰਕ ਹੈ। ਇਹ ਤਾਂ ਡਰਦੇ ਨੇ, ਡੈਰੀ ਵਾਲੇ ਡਰਦੇ ਨੇ ਵੀ ਸਾਡੀ ਲੇਬਰ ਘੱਟ ਹੈ, ਲੇਬਰ ਭੱਜੂਗੀ। ਕਮਾਈ ਹੈ, ਕਿਰਤ ਹੈ ਸਾਡੀ, ਪਰਮਾਤਮਾ ਸਾਡੇ ਤੇ ਇਹ ਕਿਰਪਾ ਬਣਾਏ ਰੱਖੇ, ਅਸੀਂ ਇਹ ਸੇਵਾ ਕਰਦੇ ਰਹੀਏ।
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਚੋਣਾਂ ਦਾ ਮਾਹੌਲ ਜਾਰੀ ਆ, ਲਗਾਤਾਰ ਲੋਕਾਂ ਨੇ ਸਿਆਸਤ ਦੇ ਝੰਡੇ ਚੱਕੇ ਹੋਏ ਨੇ, ਸਰਕਾਰ ਬਣਾਉਣ ਦੇ ਲਈ ਲੋਕ ਆਤੁਰ ਹੋਏ ਫਿਰਦੇ ਨੇ। ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੇ ਵਿੱਚ ਟੈਂਪਰੇਚਰ ਜਾਂ ਪਾਰੇ ਦੀ ਗੱਲ ਕਰਾਂ ਤਾਂ ਕਿਤੇ ਨਾ ਕਿਤੇ ਪੰਤਾਲੀ ਜਾਂ ਪੰਜਾਹ ਡਿਗਰੀ ਨੂੰ ਟੱਚ ਕਰਨ ਜਾ ਰਿਹਾ ਵਾ। ਅੱਜ ਜਿੱਦਾਂ ਕਿ ਤੁਹਾਨੂੰ ਦੱਸਾਂ ਕਿ ਫਿਰ ਹਲਕਾ ਪੂਰਬੀ ਦੇ ਉਸੇ ਡੈਰੀ ਕੰਪਲੈਕਸ ਦੇ ਵਿੱਚ ਖੜੇ ਆ, ਲਗਾਤਾਰ ਛਿਆਲੀ ਡਿਗਰੀ ਟੈਂਪਰੇਚਰ ਇਸ ਟਾਈਮ ਮੌਜੂਦਾ ਹੈਗਾ। ਸਿਖਰ ਦੁਪਹਿਰਾ ਤਕਰੀਬਨ ਦੋ ਵਜੇ ਦਾ ਸਮਾਂ ਵਾ, ਡੈਰੀ ਕੰਪਲੈਕਸ ਪਹੁੰਚੇ ਆ। ਉਹੀ ਸਾਡੇ ਨਾਲ ਵੀਰ ਜਿਹੜੇ ਲਗਾਤਾਰ ਡੈਰੀ ਕੰਪਲੈਕਸ 'ਚ, ਚਾਹੇ ਸਰਦੀਆਂ ਦੀ ਗੱਲ ਕਰਾਂ ਤਾਂ ਮਾਈਨਸ ਪੰਜ ਡਿਗਰੀ ਟੈਂਪਰੇਚਰ ਹੁੰਦਾ ਤਾਂ ਠੰਡ ਦੇ ਵਿੱਚ ਵੀ ਸੇਵਾ ਕਰਦੇ ਨਜ਼ਰ ਆਉਂਦੇ ਆ, ਭਾਵੇਂ ਰਾਤ ਨੂੰ ਬਾਰਾਂ ਵਜੇ ਦਾ ਸਮਾਂ ਹੋਵੇ, ਪਰ ਅੱਜ ਸਿਖਰ ਦੁਪਹਿਰਾ ਦੁਪਹਿਰੇ ਦੋ ਵਜੇ ਦਾ ਸਮਾਂ ਵਾ। ਰਮਨ ਓਬਰਾਏ ਦੀ ਟੀਮ ਅੱਜ ਫੇਰ ਡੈਰੀ ਕੰਪਲੈਕਸ ਮੌਜੂਦ ਆ। ਜਿੱਦਾਂ ਅੱਗੇ ਗਾਵਾਂ ਦੇ ਪਸ਼ੂਆਂ ਨੂੰ ਰੈਸਕਿਊ ਕਰਕੇ ਲੈ ਕੇ ਜਾਂਦੇ ਨੇ, ਜਿਨ੍ਹਾਂ ਨੂੰ ਬੇਸਹਾਰਾ ਕਿਹਾ ਜਾਂਦਾ ਵਾ, ਪਰ ਕਿਤੇ ਨਾ ਕਿਤੇ ਰੱਬ ਬਣ ਕੇ ਬੌੜੇ ਨੇ। ਓਬਰਾਏ ਸਾਹਿਬ, ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਆ, ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ, ਲੋਕਾਂ ਨੇ ਸਿਆਸਤ ਦੇ ਝੰਡੇ ਚੱਕੇ ਆ, ਇੱਕ ਤੁਸੀਂ ਵੀ ਝੰਡਾ ਚੱਕਿਆ ਸੇਵਾ ਦਾ। ਅੱਜ ਫਿਰ ਉਸੇ ਸੇਵਾ ਦੇ ਵਿੱਚ ਲਗਾਤਾਰ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ 'ਚ ਲੱਗੇ ਹੋਏ ਹੋ। ਪਸ਼ੂ ਦੇਖਦੇ ਆ, ਕੋਈ ਛਾਵੇਂ ਦਰਖਤ ਦੀ ਛਾਂ ਦਾ, ਕੋਈ ਕੰਧ 'ਚ ਨਾਲੀ ਦੇ ਕੋਲ ਬੈਠਾ, ਕੋਈ ਕਿਤੇ, ਆਪਾਂ ਘਰਾਂ 'ਚ ਏਸੀ ਲਾ ਕੇ ਬੈਠੇ ਆ। ਕਿੱਦਾਂ ਦੇਖਦੇ ਹੋ ਇੰਨੇ ਤਰਸਯੋਗ ਹਾਲਾਤਾਂ ਵਿੱਚ ਪਸ਼ੂ ਨੇ ਔਰ ਤੁਸੀਂ ਸਿਖਰ ਦੇ ਗਰਾਊਂਡ ਜ਼ੀਰੋ ਤੇ ਹੋ?
ਜੀ ਰਾਧੇ ਰਾਧੇ ਜੀ। ਅੱਜ ਅਸੀਂ ਜਿਹੜਾ ਇੱਥੇ ਗਰਮੀ ਤਾਂ ਸਾਰਿਆਂ ਨੂੰ ਲੱਗਦੀ ਹੈ, ਸਾਡੇ ਕੋਲ ਤਾਂ ਕਈ ਸੰਸਾਧਨ ਨੇ, ਅਸੀਂ ਘਰਾਂ ਦੇ ਵਿੱਚ ਏਸੀ ਲਾ ਕੇ ਬੈਠ ਜਾਂਦੇ ਹਾਂ, ਪੱਖੇ ਹੈ, ਕੂਲਰ ਹੈ, ਇਹਨਾਂ ਵਾਸਤੇ ਕੋਈ ਨਹੀਂ ਹੈ। ਇਹ ਬੇਜ਼ੁਬਾਨਾਂ ਦੇ ਦਰਦ ਨੂੰ ਸਮਝਣਾ ਚਾਹੀਦਾ, ਸਾਰੇ ਸਮਾਜ ਨੂੰ ਅੱਗੇ ਆਉਣਾ ਚਾਹੀਦਾ। ਜੋ ਕੁਛ ਡੈਰੀ ਵਾਲੇ, ਮੈਂ ਸਿੱਧੇ ਤੌਰ ਤੇ ਕਹੂੰਗਾ, ਮੈਂ ਕਈ ਵਾਰ ਨਿਮਰਤਾ ਨਾਲ ਕਹਿ ਚੁੱਕਿਆ, ਹੁਣ ਵੀ ਨਿਮਰਤਾ ਨਾਲ ਕਹਿ ਰਿਹਾ, ਕੁਝ ਜੋ ਡੈਰੀ ਵਾਲੇ ਆ ਇਹ ਇੰਨਾ ਕੁ ਜ਼ਿਆਦਾ ਕਰੂਰਤਾ ਭਰ ਚੁੱਕੀ ਹੈ, ਇਹਨਾਂ ਨੂੰ ਗਰਮੀ, ਇਹਨਾਂ ਦੇ ਜਿਹੜੀ ਲੇਬਰ ਵਾਲੇ ਆ, ਇਹਨਾਂ ਨੂੰ ਕਹਿ ਦਈਏ ਜੇ ਬਾਹਰ ਪਾਣੀ ਭਰ ਦਿਓ, ਇਹਨਾਂ ਕੋਲ ਪਾਣੀ ਭਰਨ ਵਾਸਤੇ ਸਮਾਂ ਨਹੀਂ ਹੈ, ਉੱਠ ਕੇ ਉੱਠ ਕੇ ਪਾਣੀ ਦਾ ਬਟਨ ਵੀ ਨਹੀਂ ਦੱਬਦੇ, ਉਹ ਹਾਲਾਤ ਹੈ ਨਾ, ਬਿਲਕੁਲ ਨਹੀਂ, ਕੁਛ ਨਹੀਂ। ਸਾਨੂੰ ਤਾਂ ਜੇ ਪ੍ਰਮਾਤਮਾ ਨੇ ਸੇਵਾ,
ਇਹ ਮਾਲਕਾਂ ਦੇ ਘੂਰੇ ਹੋਏ ਆ।
ਇਹ ਮਿਲੀ ਜੁਲੀ ਸਰਕਾਰ ਹੈ, ਘੂਰੇ ਕੀ ਹੋਇਆ ਜੇ ਇਹਨਾਂ ਦੀ ਮਰਜ਼ੀ ਨਾ ਹੋਵੇ ਤੇ ਕਿੱਦਾਂ ਹੋ ਜਾਊਗਾ?
ਜਦ ਕਿ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ, ਆਪਾਂ ਛਬੀਲਾਂ ਲਾਉਂਦੇ, ਮਿੱਠੇ ਪਾਣੀ ਦੇ ਲੰਗਰ ਲਾਉਂਦੇ ਆ। ਪਾਣੀ ਪਿਆਉਣਾ, ਕਿਸੇ ਜਾਨਵਰ ਦੀ ਤੇਹ ਮਿਟਾਉਣੀ ਜਾਂ ਬੰਦੇ ਨੂੰ ਬਣੇ ਤਾਂ ਬੜਾ ਪੁੰਨ ਦਾ ਕੰਮ ਆ। ਇਹ ਤਾਂ ਸਾਡੇ ਸ਼ਾਸਤਰ ਇਤਿਹਾਸ ਵੀ ਕਹਿੰਦਾ ਸਾਡਾ।
ਇਹਨਾਂ ਦੇ ਜ਼ਮੀਰ ਮਰ ਚੁੱਕੇ ਆ, ਇਹਨਾਂ ਨੂੰ ਨਹੀਂ ਸਮਝ ਆਉਂਦੀ ਸਾਡੀ ਗੱਲ, ਸਾਡੀ ਤੇ ਕੀ ਸਮਝ ਆਣੀ, ਇਨਸਾਨੀਅਤ ਖਤਮ ਹੋਈ, ਸਮਾਂ ਆਊਗਾ ਅੱਗੇ ਦੇਖ ਲੈਣਗੇ ਕੀ ਹੋਊਗਾ ਇਹਨਾਂ ਦੇ ਨਾਲ, ਜੋ ਇਹ ਹਾਲਾਤ ਕਰ ਰਹੇ ਆ, ਜਾਂ ਬੇਜ਼ੁਬਾਨ ਨਾਲ ਜੋ ਜਿਹਨਾਂ ਨੇ ਇਹਨਾਂ ਨੂੰ ਦੁੱਧ ਦੇ ਕੇ ਜਿਹੜਾ ਆਪਣਾ ਪਰਿਵਾਰ ਚਲਾਇਆ, ਅੱਜ ਉਹ ਉਹਦੇ ਨਾਲ ਕਰ ਰਹੇ ਆ। ਅੱਜ ਸਾਡੇ ਜੇ ਉੱਦਾਂ ਦੇ ਤੇ ਸਾਡੇ ਸਾਥੀਆਂ ਵਰਗੇ ਲੋਕ ਵੀ ਆ।
ਅੱਜ ਇਹਨਾਂ ਦੇ ਪਰਮਾਤਮਾ ਦੀ ਕਿਰਪਾ ਰਹੀ ਆ, ਦੁੱਧ ਵੇਚ ਕੇ ਕਾਰਾਂ, ਗੱਡੀਆਂ, ਕੋਠੀਆਂ ਪਾਲੀਆਂ, ਪਤਾ ਨਹੀਂ ਕਿਸ ਮੁਕਾਮ ਤੇ ਪਹੁੰਚ ਗਏ ਨੇ, ਇਹਨਾਂ ਪਸ਼ੂਆਂ ਦੇ ਸਿਰੇ ਪਹੁੰਚ ਗਏ ਨੇ।
ਉਹ ਪੈਸਾ ਹੈ, ਮਾਇਆ ਹੈ, ਮਾਇਆ ਆਈ ਜਾਈ ਖੇਡ ਹੁੰਦੀ ਹੈ, ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਹੈ। ਕਮਾਈ ਤਾਂ ਉਹ ਹੈ ਜੋ ਕਿਰਤ ਇਹਨਾਂ ਇਹਨਾਂ ਬੇਜ਼ੁਬਾਨਾਂ ਦਾ ਜੋ ਆਪਾਂ ਮਦਦ ਕਰਕੇ ਜੋ ਇਹਨਾਂ ਦੇ ਜੋ ਆਸ, ਜੋ ਇਹਨਾਂ ਦੇ ਅੰਦਰ ਠੰਡਕ ਮਿਲੂਗੀ ਗਊਸ਼ਾਲਾ ਦੇ ਵਿੱਚ, ਉਹਦੇ ਸਾਨੂੰ ਠੰਡਕ ਮਿਲਦੀ। ਇਹਨਾਂ ਨੂੰ ਨਹੀਂ ਸਮਝ ਆ ਰਹੀ, ਜਦੋਂ ਸਮਾਂ ਆਊਗਾ ਸਮਝ ਆ ਜੂਗੀ।
ਮਨ ਦੀ ਸ਼ਾਂਤੀ ਦੀ ਗੱਲ ਕਰਾਂ, ਜਿੱਦਾਂ ਸਿਖਰ ਦੁਪਹਿਰਾ ਤੁਸੀਂ ਕਹਿੰਦੇ ਵੀ ਪਸ਼ੂ ਰੈਸਕਿਊ ਕਰਕੇ ਲੈ ਕੇ ਜਾਣੇ ਨੇ, ਲੋਕੀ ਘਰਾਂ 'ਚ ਏਸੀ ਲਾ ਕੇ ਬੈਠੇ, ਤੁਸੀਂ ਗਰਾਊਂਡ ਜ਼ੀਰੋ ਤੇ ਹੋ, ਪਾਣੀ ਵੀ ਪਿਆ ਰਹੇ ਹੋ, ਬਾਲਟੀਆਂ ਦੇ ਨਾਲ ਰੈਸਕਿਊ ਵੀ ਕਰ ਰਹੇ ਹੋ ਪਸ਼ੂਆਂ ਨੂੰ, ਡੈਰੀਆਂ 'ਚ ਵੀ ਪਹੁੰਚਾ ਰਹੇ ਹੋ, ਜੇ ਕੋਈ ਇੰਜਰਡ ਆ ਪਸ਼ੂ ਉਹਦੀ ਮੱਲਮ ਪੱਟੀ ਵੀ ਕਰਾਉਂਦੇ ਹੋ। ਮਨ ਨੂੰ ਤਸੱਲੀ ਕਿੱਦਾਂ ਦੀ ਮਿਲਦੀ, ਰੂਹ ਦੀ ਸਕੂਨ ਕਿੱਦਾਂ ਦਾ ਮਿਲਦਾ ਵੀ ਅੱਜ ਮੈਂ ਇੱਕ ਚੰਗਾ ਕੰਮ ਕਰਕੇ ਚੱਲਿਆ ਵਾਂ? ਲੋਕੀ ਇਸ ਟਾਈਮ ਘਰਾਂ ਦੇ ਵਿੱਚ ਬੈਠੇ ਨੇ ਔਰ ਤੁਸੀਂ ਫਿਰ ਉਹੀ ਗੱਲ ਆ ਗਈ, ਗਰਾਊਂਡ ਦੇ ਉੱਤੇ ਹੈਗੇ ਹੋ। ਅੱਜ ਕਿੰਨੇ ਕੁ ਪਸ਼ੂ ਜਿਹੜੇ ਕਿ ਸਵੇਰ ਦੇ ਕਿੰਨੇ ਵਜੇ ਲੱਗੇ ਹੋ, ਕਿੰਨੇ ਪਸ਼ੂ ਰੈਸਕਿਊ ਕਰ ਲਏ?
ਸਾਨੂੰ ਸਵੇਰ ਦੇ ਗਿਆਰਾਂ ਕੁ ਵਜੇ ਦੇ ਲੱਗੇ ਹੋਏ ਅਸੀਂ, ਦੋ ਗੱਡੀਆਂ ਆਈਆਂ ਸੀ। ਅੱਜ ਮੇਰੇ ਸਾਥੀ ਨੇ ਲਾਡੀ ਜੀ, ਇਹ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਸੀ ਉਹਦੀ ਖੁਸ਼ੀ ਦੇ ਵਿੱਚ ਲੰਗਰ ਲਾਉਣ ਜਾ ਰਹੇ ਸੀ, ਲੇਕਿਨ ਜਦੋਂ ਇਹਨਾਂ ਨੇ ਸੇਵਾ ਦੇਖੀ ਕਹਿੰਦੇ ਮੈਂ ਉਹ ਇਹ ਲੰਗਰ ਸਭ ਤੋਂ ਵੱਡਾ ਗਊ ਮਾਤਾ ਦੀ ਸੇਵਾ, ਅਸੀਂ ਇਹਨਾਂ ਨੂੰ ਇੱਕ ਗੱਡੀ ਇਹ ਕਹਿੰਦੇ ਇਸ ਦੀ ਸੇਵਾ ਇਹਨਾਂ ਵੱਲੋਂ ਹੈ, ਐਸ ਪੀ ਸੀ ਏ ਦੇ ਸਹਿਯੋਗ, ਲੁਧਿਆਣਾ ਐਸ ਪੀ ਸੀ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸੁਨੀਲ ਨਰੂਲਾ ਜੀ, ਪੂਜਾ ਮੈਡਮ ਹੈ, ਸ਼੍ਰੀ ਜੀ ਗਊਸ਼ਾਲਾ ਵਾਲੇ ਜਿਹੜੇ ਜਿਨ੍ਹਾਂ ਦੇ ਨਾਲ ਆਪਣੀ ਗੱਡੀ ਸੇਵਾ ਵਾਸਤੇ ਭੇਜੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਤੀਹ ਗਊਆਂ ਜਿਹੜੀਆਂ ਇੱਥੇ ਨੇ ਬੇਸਹਾਰਾ ਧੁੱਪੇ ਤੜਫ ਰਹੀਆਂ ਗਰਮੀ 'ਚ, ਉਹਨੂੰ ਉਹ ਉੱਥੋਂ ਬਚਾ ਕੇ ਅਸੀਂ ਗਊਸ਼ਾਲਾ ਲੈ ਕੇ ਜਾ ਰਹੇ।
ਅੱਛਾ ਬਾਈ ਜੀ, ਤੁਹਾਡਾ ਨਾਮ ਲਿਆ ਬਈ ਤੁਸੀਂ ਲੰਗਰ ਲਗਾਉਣ ਜਾ ਰਹੇ ਸੀਗੇ, ਪਰ ਕਿਤੇ ਨਾ ਕਿਤੇ ਜਦੋਂ ਇਹਨਾਂ ਨੂੰ ਸੇਵਾ ਨੂੰ ਕਰਦੇ ਦੇਖਿਆ, ਕਿੱਦਾਂ ਮਨ ਦੇ ਵਿੱਚ ਸੋਚ ਆਈ ਵੀ ਨਹੀਂ ਯਾਰ ਵੀ ਪਸ਼ੂਆਂ ਦੇ ਕੋਲ ਜਾਇਆ ਜਾਵੇ, ਗਰਾਊਂਡ ਜ਼ੀਰੋ ਤੇ ਉਹਨਾਂ ਦੇ ਹਾਲਾਤ ਦੇਖੇ ਜਾਣ? ਪਹੁੰਚੇ ਹੋ, ਜਾਇਜ਼ਾ ਲਿਆ, ਕਿੱਦਾਂ ਆਈ ਹੈ?
ਤਾਂ ਕੀ ਹੁਣ
ਦੱਸੋ, ਤੁਸੀਂ ਗਰਾਊਂਡ ਜ਼ੀਰੋ ਤੇ ਪਹੁੰਚੇ ਹੋ, ਹਾਲਾਤ ਦੇਖੇ ਨੇ ਪਸ਼ੂਆਂ ਦੇ, ਜਿੱਦਾਂ ਰੈਸਕਿਊ ਕਰਕੇ ਲੈ ਕੇ ਚੱਲੇ ਹੋ, ਇੰਨੀ ਗਰਮੀ 'ਚ ਆਪਣਾ ਮੂੰਹ ਸੁੱਕਦਾ, ਦੋ ਦੋ ਮਿੰਟ ਬਾਅਦ ਆਪਾਂ ਪਾਣੀ ਮੰਗਦੇ ਆ, ਤਾਂ ਬੇਜ਼ੁਬਾਨ ਨੇ।
ਬਿਲਕੁਲ ਬੇਜ਼ੁਬਾਨ ਨੇ। ਇਹਨਾਂ ਦਾ ਦਰਦ ਤਾਂ ਜਾਂ ਪਰਮਾਤਮਾ ਸਮਝ ਸਕਦਾ ਤੇ ਜਾਂ ਜਿਹਨਾਂ ਨੂੰ ਦਰਦ ਦਾ ਪਤਾ ਹੈ ਉਹੀ ਸਮਝ ਸਕਦੇ ਨੇ, ਬਾਕੀ ਨਹੀਂ ਸਮਝ ਸਕਦੇ। ਜਿਹੜੇ ਬਿਜ਼ਨਸ ਕਰ ਰਹੇ ਨੇ, ਉਹ ਬਿਜ਼ਨਸ ਜਿਹੜੀ ਕਮਾਈ ਆਪਣੇ ਘਰ ਲੈ ਕੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਆਪਣੇ ਪਰਿਵਾਰ 'ਚ ਲਾ ਰਹੇ ਨੇ। ਤੇ ਜਿੱਦਾਂ ਦੀ ਕਮਾਈ ਲਾ ਰਹੇ ਨੇ, ਜਿੱਦਾਂ ਦੀ ਕਿਰਤ ਕਮਾ ਰਹੇ ਨੇ, ਤੇ ਉੱਦਾਂ ਦਾ ਫਲ ਪਾਉਣਗੇ।
ਅੱਛਾ, ਬਿਜ਼ਨਸ ਤਾਂ ਕਰ ਰਹੇ, ਪਰ ਇਹਨਾਂ ਦੇ ਪਸ਼ੂਆਂ ਦੇ ਨਾਮ ਤੇ ਰਾਜਨੀਤੀ ਬਹੁਤ ਹੁੰਦੀ ਆ। ਲੀਡਰ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਕਿ ਅਸੀਂ ਇਹਨਾਂ ਤੋਂ ਸੁਧਾਰ ਕਰਾਂਗੇ, ਸਾਡੀ ਸਰਕਾਰ ਆਵੇ ਜਾਂ ਮੈਨੂੰ ਪਾਵਰ ਮਿਲ ਜਾਵੇ, ਕੁਝ ਵੀ ਆ, ਪਰ ਫਿਰ ਵੀ ਅਗਰ ਲੀਡਰ ਕੁਝ ਕਰਦੇ ਹੁਣ ਤਾਂ ਸੰਸਥਾਵਾਂ ਨੂੰ ਫਿਰ ਇੰਨੀ ਐਫਰਟ ਕਰਨ ਦੀ ਕੀ ਲੋੜ ਹੈ?
ਬਹੁਤ ਰਾਜ ਰਾਜਨੇਤਾ ਵਗੈਰਾ, ਜਿੱਦਾਂ ਲੀਡਰ ਵਗੈਰਾ ਆਉਂਦੇ ਨੇ, ਆਪਣਾ ਥੋੜ੍ਹਾ ਜਿਹਾ ਸਟਿੰਗ ਦਿਖਾ ਕੇ ਕਿ ਮੈਂ ਨਾਲ ਹਾਂ, ਬਸ ਉਹਨਾਂ ਦਾ ਕੰਮ ਕਰਕੇ ਆਪਣੇ ਨਿਕਲ ਜਾਂਦੇ ਨੇ ਬਸ।
ਅੱਛਾ ਰਮਨ ਜੀ, ਤੁਸੀਂ ਦੱਸੋ ਵੀ ਤੁਹਾਡਾ ਤਜਰਬਾ ਕਿੱਦਾਂ ਰਿਹਾ, ਤੁਹਾਨੂੰ ਕੀ ਲੱਗਦਾ? ਤੁਸੀਂ ਕਹਿੰਦੇ ਸੀਗੇ ਵੀ ਅਗਰ ਪਸ਼ੂਆਂ ਦੀਆਂ ਵੋਟਾਂ ਬਣੀਆਂ ਹੁੰਦੀਆਂ ਤਾਂ ਲੀਡਰਾਂ ਦੀ ਸਰਕਾਰ ਨਾ ਆਉਂਦੀ, ਉਹ ਕੀ ਸੀ ਤੁਹਾਡੇ ਭਾਵ, ਕਿਹੜੇ ਭਾਵਾਂ ਤੋਂ ਕੀ ਕਹਿਣਾ ਚਾਹੁੰਦੇ ਸੀ ਉਹ ਗੱਲਾਂ ਦੇ ਵਿੱਚ?
ਐਕਚੁਅਲੀ ਵੋਟਾਂ ਦੇ ਦਿਨਾਂ ਦੇ ਵਿੱਚ ਨਾ ਕਿਸੇ ਝੁੱਗੀ ਝੋਪੜੀ ਦੇ ਘਰੇ, ਕਿਸੇ ਗਰੀਬ ਦੇ ਘਰੇ, ਕਿਸੇ ਸ਼ਾਹੂਕਾਰ ਦੇ ਘਰੇ, ਜਿੱਥੇ ਜਿਹਦਾ ਮੂੰਹ ਵੇਖਣ ਨੂੰ ਦਿਲ ਨਹੀਂ ਕਰਦਾ ਨਾ, ਉਹਦੇ ਘਰਾਂ 'ਚ ਵੀ ਵੜ ਕੇ ਪਾਣੀ, ਚਾਹ, ਠੰਡਾ, ਕਿਉਂ ਕਿ ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ। ਇਹਨਾਂ ਦੀਆਂ ਵੋਟਾਂ ਬਣਨੀਆਂ ਚਾਹੀਦੀਆਂ। ਇਹ ਰਾਜਨੀਤਿਕ ਲੋਕ ਇੱਥੇ ਅੱਗੇ ਪਿੱਛੇ ਘੁੰਮਣਗੇ, ਇਹਨਾਂ ਦੇ ਇਹਨਾਂ ਦੀਆਂ ਵੋਟਾਂ ਨਹੀਂ ਹੈ ਨਾ, ਉਹਦੇ ਕਰਕੇ ਇਹਨਾਂ ਦੀ ਦਰਕਨਾਰ ਹੈ। ਮੇਰੀ ਤਾਂ ਅੱਗੇ ਬੇਨਤੀ ਹੈ, ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ, ਇਹਨਾਂ ਦੀਆਂ ਵੋਟਾਂ ਬਣਵਾ ਦਿਓ ਤਾਂ ਕਿ ਕਮ ਸੇ ਕਮ ਇਹਨਾਂ ਨੂੰ ਵੋਟਾਂ ਦੇ ਦਿਨਾਂ 'ਚ ਤਾਂ ਰਾਹਤ ਮਿਲੇ।
ਅੱਛਾ, ਤਾਂ ਕਿਤੇ ਨਾ ਕਿਤੇ ਜਿੱਦਾਂ ਮੈਂ ਹੁਣ ਅੱਜ ਗੱਲ ਕਰਾਂ, ਵੱਡੇ ਵੱਡੇ ਟੈਂਟ ਲੱਗ ਰਹੇ ਨੇ ਜਾਂ ਵੱਡੇ ਵੱਡੇ ਮੀਟਿੰਗਾਂ ਹੋ ਰਹੀਆਂ ਨੇ, ਵੱਡੇ ਵੱਡੇ ਲੀਡਰ ਦਿੱਗਜ ਪਹੁੰਚ ਰਹੇ ਆ, ਉੱਥੇ ਲੋਕਾਂ ਦਾ ਇੰਤਜ਼ਾਰ ਕਰਨ ਲਈ ਚਾਰ ਚਾਰ ਪੰਜ ਪੰਜ ਘੰਟੇ ਲਈ ਸਟੇਜਾਂ ਤੇ ਜਾ ਕੇ ਬਹਿ ਜਾਂਦੇ, ਉਹਨਾਂ ਨੂੰ ਸੁਣਦੇ ਨੇ, ਉਹਨਾਂ ਦੇ ਵਾਸਤੇ ਆਉਂਦੇ ਨੇ। ਪਰ ਇੱਥੇ ਕਿਤੇ ਨਾ ਕਿਤੇ ਤੁਹਾਡੀਆਂ ਵੀਡੀਓਜ਼ ਦੇਖ ਕੇ, ਤੁਹਾਡੇ ਇਹਨਾਂ ਰੌਲਾ ਪਾਉਣ ਦੇ ਬਾਵਜੂਦ ਵੀਡੀਓ ਤੇ ਤੁਹਾਨੂੰ ਸ਼ਾਇਦ ਕਮੈਂਟ ਕਰਕੇ ਲੋਕੀ ਕਹਿੰਦੇ ਰਮਨ ਜੀ ਤੁਹਾਡੇ ਨਾਲ ਆ, ਇਹ ਰਿਐਲਿਟੀ ਹੈਗੀ, ਲੋਕ ਆਉਂਦੇ ਆ ਸਾਥ,
ਕੁਝ ਸਾਥੀ ਨੇ ਜਿਹੜੇ ਆਉਂਦੇ ਨੇ, ਕਮੈਂਟਸ ਵੀਡੀਓ ਪਾਉਂਗੇ ਤੇ keep it up, good work, ਸਭ ਕੁਝ ਸਭ ਕੁਝ ਠੀਕ ਹੈ ਕਿ ਮੈਂ ਸੁਨੀਲ ਹੱਲਾ ਸ਼ੇਰੀ ਠੀਕ ਹੈ, ਚਲੋ ਉਹਨਾਂ ਦੀ ਉਹ ਉਹ ਸੇਵਾ, ਉਹਨਾਂ ਦੀ ਕਿਰਪਾ ਕਰੇ ਪਰਮਾਤਮਾ, ਇਹ ਕਮ ਸੇ ਕਮ ਹਮਦਰਦੀ ਦਾ ਰੱਖਦੇ ਨੇ।
ਹੱਲਾ ਹੱਲਾ ਸ਼ੇਰੀ ਦਿੰਦੇ ਆ,
ਲੇਕਿਨ ਸਾਡਾ ਵੀਡੀਓ ਪਾਉਣ ਦਾ, ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਮੈਂ ਗੱਲ ਕਰਦਾ, ਕਈ ਲੋਕ ਇਸ ਵੀਡੀਓ ਨੂੰ ਬਣਾਉਣ ਨੂੰ ਇੱਕ ਲੋਕ ਦਿਖਾਵਾ ਕਹਿੰਦੇ ਨੇ, ਜਦ ਕਿ ਉਹ ਲੋਕ ਦਿਖਾਵਾ ਨਹੀਂ ਹੈ। ਸਾਡਾ ਵੀਡੀਓ ਪਾਉਣ ਦਾ ਮਕਸਦ ਲੋਕਾਂ 'ਚ ਜਾਗਰੂਕਤਾ ਲਿਆਉਣਾ। ਸਾਡਾ ਕੋਈ ਗੂਗਲ ਪੇ, ਕੋਈ ਪੇਟੀਐਮ, ਐਨੀ ਅਦਰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਫੰਡ ਲੈਣ ਦਾ, ਮੈਂ ਤੁਹਾਨੂੰ ਮੀਡੀਅਮ ਮੀਡੀਆ ਰਾਹੀਂ ਤੁਹਾਨੂੰ ਕਹਿ ਰਿਹਾ, ਕੋਈ ਸਿੰਗਲ ਬੰਦਾ ਪਰਮਾਤਮਾ ਦੇ ਆਸ਼ੀਰਵਾਦ ਨਾਲ ਤੁਹਾਨੂੰ ਮੈਂ ਦੱਸ ਕਹਿ ਰਿਹਾ, ਰਾਧਾ ਰਾਣੀ ਜੀ ਦੀ ਕਿਰਪਾ ਨਾਲ ਕਹਿ ਰਿਹਾ ਵੀ ਕੋਈ ਐਸਾ ਬੰਦਾ ਉੱਠ ਕੇ ਕਹਿ ਦੇਵੇ ਕਿ ਹਾਂ ਮੈਂ ਇੱਥੇ ਗਊ ਸੇਵਾ ਦੇ ਵਿੱਚ ਕੋਈ ਪੈਸਾ ਪਾਇਆ। ਜੇ ਕੋਈ ਦਾਨੀ ਸੱਜਣ ਨੇ, ਉਹ ਇਹ ਨੇ ਜਿਨ੍ਹਾਂ ਨੇ ਆਪ ਖੜ੍ਹ ਕੇ ਇੱਥੇ ਸੇਵਾ ਕੀਤੀ, ਧੁੱਪੇ ਖੜ੍ਹ ਕੇ ਸੇਵਾ ਕੀਤੀ, ਟਰੱਕ ਦੀ ਸੇਵਾ ਕੀਤੀ, ਲੰਗਰ ਨਹੀਂ ਪਾਇਆ, ਲੰਗਰ ਨਹੀਂ ਲਾਇਆ, ਅੱਜ ਇੱਥੇ ਗਊਆਂ ਦੀ ਸੇਵਾ ਕਰ ਰਹੇ ਨੇ। ਇਹ ਸਭ ਤੋਂ ਵੱਡੀ ਸੇਵਾ। ਜਿਹੜਾ
ਕਿਤੇ ਨਾ ਕਿਤੇ ਤ੍ਰਿਪਤੀ ਮਿਲੀ ਹੈ ਫਿਰ ਮਨ ਨੂੰ। ਹੁਣ ਜਿੱਦਾਂ ਤੁਸੀਂ, ਮੈਂ ਤੁਹਾਡੀਆਂ ਇੱਕ ਦੋ ਵੀਡੀਓ ਦੇਖਿਆ ਸੀਗਾ ਕਿ ਬੁੱਢਾ ਦਰਿਆ ਇੰਨਾ ਗੰਦਾ ਆ, ਜਿਹਦੇ ਵਿੱਚ ਕਿ ਲੋਕੀ ਆਪਾਂ ਕਹਿ ਦਈਏ ਕਿ ਕਿਸੇ ਟਾਈਮ ਦਰਿਆ ਸੀ ਪਰ ਅੱਜ ਉਹਦਾ ਨਾਲਾ ਬਣਾ ਕੇ ਰੱਖਤਾ, ਉਹਦੇ 'ਚ ਇੰਨਾ ਗੰਦ ਮੰਦ ਖੜਦਾ, ਔਰ ਤੁਸੀਂ ਤਾਂ ਉਸ ਦਰਿਆ ਦੇ ਵਿੱਚ ਵੀ ਉਤਰੇ ਹੋਏ ਹੋ, ਉਹਦੇ ਚੋਂ ਵੀ ਪਸ਼ੂਆਂ ਨੂੰ ਰੈਸਕਿਊ ਕਰਕੇ ਲੈ ਕੇ ਗਏ ਹੋ, ਔਰ ਉਹਨਾਂ ਪਸ਼ੂਆਂ ਦੀ ਕੇਅਰ ਟੇਕਿੰਗ ਤੁਹਾਨੂੰ ਅਸੀਂ ਕਈ ਵਾਰ ਪੁੱਛਦੇ ਹਾਂ ਵੀ ਕਿੱਦਾਂ ਦੇ ਉੱਥੇ ਪ੍ਰਬੰਧ ਰਹੇ ਨੇ, ਹੁਣ ਗਰਮੀਆਂ ਆ ਗਈਆਂ ਨੇ, ਉੱਥੇ ਜਾਂ ਕੂਲਰ ਜਾਂ ਇਹਨਾਂ ਦੇ ਰਾਤ ਨੂੰ ਕਦੇ ਠੰਡੇ ਰਹਿਣ ਦਾ ਕੀ ਪ੍ਰਬੰਧ ਕੀਤੇ ਗਏ ਨੇ?
ਇਹਨਾਂ ਦੇ ਠੰਡੇ ਰਹਿਣ ਦਾ ਜਿਹੜਾ ਗਊਸ਼ਾਲਾ ਦੇ ਵਿੱਚ ਤਾਂ ਬਹੁਤ ਵਧੀਆ ਪ੍ਰਬੰਧ ਨੇ। ਜਿਹੜੀ ਸਰਕਾਰੀ ਗਊ ਸਾਡੇ ਐਸ ਪੀ ਸੀ ਹੈ ਲੁਧਿਆਣੇ, ਸੁਨੀਲ ਨਰੂਲਾ ਜੀ, ਮੈਡਮ ਪੂਜਾ ਜੈਨ ਜੀ, ਜਿਹੜਾ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਕੋਲੋਂ ਵਧੀਆ ਕੰਮ ਲੈ ਰਹੇ ਉਹ। ਮਤਲਬ ਗਊਸ਼ਾਲਾ ਦੇ ਵਿੱਚ ਬਹੁਤ ਅੱਛੇ ਪ੍ਰਬੰਧ ਨੇ, ਜਾ ਕੇ ਕੋਈ ਵੀ ਦੇਖ ਸਕਦਾ ਵੀ ਅਸੀਂ ਜਿੱਥੇ ਭੇਜ ਰਹੇ ਹਾਂ। ਇੱਥੇ ਤੱਕ ਜੇ ਫੜ ਲਓ, ਨਾਲ ਹੀ ਫੜ ਲੈਂਦੇ ਨੇ, ਗਾਂ ਮੇਰੀ ਹੈ ਜੀ, ਬਾਹਰ ਸੜਕ ਦੇ ਧੁੱਪੇ ਰੁਲਦੀਆਂ ਹੁੰਦੀਆਂ। ਇਹਨਾਂ ਦਾ ਮੈਂ ਕੁਝ ਬੋਲਣਾ ਨਹੀਂ ਚਾਹੁੰਦਾ ਵੀ ਇਹਨਾਂ ਨੂੰ ਸ਼ਰਮ ਆਵੇ। ਅਸੀਂ ਮੀਟਿੰਗ ਕਰ ਚੁੱਕੇ ਹਾਂ ਡੈਰੀ ਕੰਪਲੈਕਸ ਤਾਜਪੁਰ ਰੋਡ ਵਾਲਿਆਂ ਨਾਲ, ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ, ਅਸੀਂ ਤੁਹਾਡੇ ਕੋਲ ਇੱਕ ਰੁਪਈਏ ਦੀ ਕੋਈ ਪਰਚੀ ਨਹੀਂ ਕਟਾਣੀ, ਸਾਡਾ ਕੋਈ ਸਵਾਰਥ ਨਹੀਂ ਹੈ।
ਤੁਸੀਂ ਵਪਾਰ ਕਰਕੇ ਇੱਥੋਂ ਆਪਣਾ ਪਰਿਵਾਰ ਚਲਾਇਆ ਹੈ, ਸਿੰਗਲ ਸੂਤਰੀ ਇੱਕ ਸਾਨੂੰ ਸਿਰਫ ਗੱਡੀਆਂ ਪ੍ਰੋਵਾਈਡ ਕਰ ਦਿਓ, ਅਸੀਂ ਤੁਹਾਡੇ ਕੋਲੋਂ ਕੁਛ ਨਹੀਂ ਮੰਗਦੇ। ਤੁਸੀਂ ਚਾਰ ਚਾਰ ਪੰਜ ਪੰਜ ਡੈਰੀ ਵਾਲੇ ਇੱਕ ਗੱਡੀ ਪ੍ਰੋਵਾਈਡ ਕਰ ਲਓ, ਚੌਦਾਂ ਪੰਦਰਾਂ ਗਾਵਾਂ ਇੱਕ 'ਚ ਚੱਲ ਜਾਂਦੀਆਂ ਨੇ। ਤੁਸੀਂ ਸਾਨੂੰ ਉਹ ਗੱਡੀਆਂ ਦੇ ਦਿਓ, ਸਾਡੇ ਕੋਲ ਉਹ ਗੱਡੀਆਂ ਦੇਣ ਨੂੰ ਤਿਆਰ, ਪੰਜ ਸੱਤ ਸੌ ਰੁਪਏ ਇੱਕ ਡੈਰੀ ਵਾਲਾ ਕੱਢਣ ਨੂੰ ਤਿਆਰ ਨਹੀਂ ਹੈ। ਕੀ ਇਹਨਾਂ ਦੇ ਹਾਲਾਤ ਨੇ?
ਅੱਛਾ, ਜਿਹੜੇ ਤੁਸੀਂ ਇਹ ਪਸ਼ੂ ਲੈ ਕੇ ਚੱਲੇ ਹੋ, ਇਹ ਪਸ਼ੂ ਇੰਜਰਡ ਆ ਕਿ ਫੰਡਡ ਪਸ਼ੂ ਆ? ਜਿਹਨੂੰ ਆਪਾਂ ਕਹਿੰਦੇ ਹਾਂ ਦੁੱਧਾਂ ਤੋਂ ਗਾਵਾਂ ਭੱਜੀਆਂ ਹੁੰਦੀਆਂ ਨੇ ਤੇ ਫਿਰ ਇਹ ਬਾਹਰ ਕਿਵੇਂ ਖੜੇ ਨੇ?
ਕੋਈ ਇੰਜਰਡ ਨਹੀਂ ਹੈ, ਕੋਈ ਇੰਜਰਡ ਨਹੀਂ ਹੈ, ਕੋਈ ਦੂਸਰਾ ਨਹੀਂ ਹੈ। ਦੁੱਧ ਦੇਣਾ ਛੱਡਤਾ ਤੇ ਇਹਨਾਂ ਦਾ ਕੰਮ ਖਤਮ ਹੋ ਗਿਆ। ਫੰਡਰ ਤਾਂ ਕਿਸ ਦਿਨ ਇਹ ਵੀ ਹੋਣਗੇ, ਉਸ ਦਿਨ ਪਤਾ ਲੱਗੂਗਾ ਜਦੋਂ ਘਰਦਿਆਂ ਨੇ ਬੱਚਿਆਂ ਨੇ ਲੱਤ ਮਾਰ ਕੇ ਬਾਹਰ ਕੱਢੀ ਤੇ ਬਾਹਰ ਧੁੱਪੇ ਖੜੇ ਰਹਿਣਗੇ, ਪਾਣੀ ਨਹੀਂ ਪੁੱਛੂਗਾ, ਉਹ ਪਤਾ ਲੱਗੂਗਾ ਉਦੋਂ।
ਅੱਛਾ, ਹੁਣ ਰਮਨ ਓਬਰਾਏ ਦੀ
ਹਜੇ ਤਾਂ ਰਾਖਸ਼ ਇੱਕ ਬਹੁਤ ਛੋਟਾ ਲਫ਼ਜ਼ ਹੈ ਇਹਨਾਂ ਵਾਸਤੇ, ਇਹ ਉਸ ਤੋਂ ਵੀ ਵੱਡਾ ਵਰਡ ਹੋਣਾ ਚਾਹੀਦਾ ਨਾ ਕੋਈ। ਇਹ ਉਹ ਨੇ ਕੁਛ ਤਾਂ ਬਹੁਤ ਵਧੀਆ ਬੰਦੇ ਨੇ, ਲੇਕਿਨ ਨੱਬੇ ਪਰਸੈਂਟ ਤਾਂ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਜ਼ਮੀਰ ਮਰੇ ਹੋਏ ਆ ਕਿ ਐਸੀ ਮਜਬੂਰੀ, ਐਸੀ ਕੈਸੀ ਮਜਬੂਰੀ ਹੈ ਕਿ ਆਪਾਂ ਕਿਸੇ ਦੀ ਸੇਵਾ ਨਹੀਂ ਕਰ ਸਕਦੇ। ਆਪਾਂ ਉਹਦੇ ਕੋਲੋਂ ਹੀ ਕਮਾਇਆ, ਇਹਨਾਂ ਕੋਲੋਂ ਕਮਾ ਕੇ ਲਿਆਂਦਾ, ਅੱਜ ਤੁਸੀਂ ਲੱਤ ਮਾਰਦੇ ਮਿੰਟ 'ਚ ਬਾਹਰ ਕੱਢ ਦਿੰਦੇ ਹੋ।
ਫਿਰ
ਹਿੰਦੁਸਤਾਨ ਦੇ ਵਿੱਚ ਜਿੱਥੇ ਗਊ ਨੂੰ ਮਾਤਾ ਕਿਹਾ ਜਾਂਦਾ, ਉੱਥੇ ਹੀ ਗਊ ਮਾਤਾ ਇੱਥੇ ਕੂੜਾ ਖਾ ਕੇ ਆਪਣਾ ਜੀਵਨ ਬਤੀਤ ਕਰ ਰਹੀ ਹੈ। ਮੈਂ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਗੱਲ ਕਰਦਾ, ਲੇਕਿਨ ਜੋ ਵੀ ਆਪਣਾ ਆਪਣੇ ਆਪ ਨੂੰ ਹਿੰਦੂਤਵ ਦਾ ਝੰਡਾ ਕਹਿੰਦੇ ਨੇ ਨਾ ਆਪਣੇ ਉੱਤੇ, ਕਿਸੇ ਦਾ ਇਸ ਇਸ ਵੱਲ ਧਿਆਨ ਨਹੀਂ ਜਾਂਦਾ। ਇੱਥੇ ਧਿਆਨ ਦਿਓ ਤਾਂ ਪਤਾ ਲੱਗੇ ਤੁਹਾਨੂੰ ਹਿੰਦੂਤਵ ਦਾ ਨਾਰਾ ਕੀ ਹੁੰਦਾ। ਕੋਈ ਹਿੰਦੂ, ਅਸੀਂ ਕੋਈ ਕਿਸੇ ਦੇ ਧਰਮ ਦੇ ਬਾਰੇ ਨਹੀਂ ਗੱਲ ਕਰ ਰਹੇ, ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਜੁੜੇ ਹੋਏ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਡੇ ਨਾਲ ਸਾਰੇ ਇਕੱਠੇ ਆ। ਇੱਥੇ ਤਾਂ ਕੋਈ ਸੇਵਾ ਕਰਨ ਵੇਲੇ ਕਹਿੰਦਾ ਨਹੀਂ ਕਿ ਨਹੀਂ ਮੈਂ ਮੁਸਲਮਾਨ ਆ, ਮੈਂ ਗਾਂ ਨਹੀਂ ਚੱਕਣੀ, ਸਭ ਸੇਵਾ ਕਰਨ ਲਈ ਤਿਆਰ।
ਫਿਰ ਇਹਨਾਂ ਦੇ ਜ਼ਮੀਰ ਕਿਉਂ ਨਹੀਂ ਜਾਗਦੇ? ਇਹਨਾਂ ਦੇ ਜ਼ਮੀਰ ਕਿਉਂ ਮਰ ਗਏ ਨੇ? ਇਹਨਾਂ ਨੂੰ ਗੱਲਾਂ ਕਿਉਂ ਨਹੀਂ ਸਮਝ ਆਉਂਦੀਆਂ ਹੈਗੀਆਂ ਵੀ ਜੇ ਸਾਡੇ ਘਰ 'ਚ ਬੱਚਾ ਆਇਆ ਜਾਂ ਮਾਤਾ ਆਇਆ, ਕੋਈ ਬਿਰਧ ਆ, ਆਪਾਂ ਉਹਨੂੰ ਠੰਡੀ ਜਗ੍ਹਾ ਤੇ ਪਾਉਂਦੇ, ਏਸੀਆਂ ਚਲਾ ਕੇ ਰੱਖਦੇ ਆ, ਤਾਂ ਇਹਨਾਂ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਦੁੱਧ ਪੀਣ ਤੋਂ ਬਾਅਦ ਜਿੱਦਾਂ ਆਪਾਂ ਕਹਿੰਦੇ ਤੁਸੀਂ ਕਹਿੰਦੇ ਵੀ ਜਦੋਂ ਚਰਨਾ ਹੁੰਦਾ ਤਾਂ ਪਸ਼ੂ ਨੂੰ ਬਾਹਰ ਕੱਢ ਦਿੰਦੇ ਆ, ਚੋਣ ਦਾ ਟਾਈਮ ਤਾਂ ਗਊ ਅੰਦਰ ਬੰਨ੍ਹ ਲਈ।
ਹਾਂ, ਬਿਲਕੁਲ ਸਹੀ ਗੱਲ। ਇੱਥੇ ਬੱਚੇ ਨੂੰ, ਛੋਟਾ ਜਿਹਾ ਬੱਚਾ, ਮੈਨੂੰ ਕੱਲ੍ਹ ਪਰਸੋਂ ਇੱਕ ਬੰਦਾ ਦੱਸ ਰਿਹਾ ਸੀ, ਕਹਿੰਦਾ ਬੱਚਾ ਜੰਮਿਆ, ਉਹਨਾਂ ਨੂੰ ਪਤਾ ਵੀ ਅਸੀਂ ਇੱਥੇ ਐਕਟੀਵੇਟ ਹਾਂ, ਅਸੀਂ ਰਾਤ ਨੂੰ ਇੱਥੇ ਸ਼ਾਮ ਨੂੰ ਦੁੱਧ ਪਿਆਉਣ ਆਉਂਦੇ ਹਾਂ। ਮੈਨੂੰ ਕਿਸੇ ਦਾ ਨਾਂ ਨਹੀਂ ਲੈਣਾ। ਇੱਥੇ ਡੈਰੀ ਵਾਲਿਆਂ ਦੇ ਵਿੱਚ ਇੱਕ ਲੇਬਰ ਵਾਲਾ ਬੰਦਾ ਸੀ, ਬੱਚਾ ਛੋਟਾ ਬੱਚਾ ਹੋਇਆ ਤੇ ਉਹਨੂੰ ਲੱਤ ਤੇ ਲੱਤ ਰੱਖ ਕੇ ਐਂ ਕਰਕੇ ਕਟਕ ਕਰਕੇ ਮਾਰਤਾ। ਇਹ ਹਾਲਾਤ ਨੇ ਇੱਥੇ ਦੇ, ਦਰਿੰਦਗੀ ਬਹੁਤ ਜ਼ਿਆਦਾ ਹੈ।
ਐਡੀ ਦਰਿੰਦਗੀ ਨੇ।
ਜਿਹੜੇ ਇਹਨਾਂ ਦੇ ਲੇਬਰ ਵਾਲੇ, ਇਹਨਾਂ ਦਾ ਤਾਂ ਬਿਲਕੁਲ ਹੀ ਬੇੜਾ ਗਰਕ ਹੈ। ਇਹ ਤਾਂ ਡਰਦੇ ਨੇ, ਡੈਰੀ ਵਾਲੇ ਡਰਦੇ ਨੇ ਵੀ ਸਾਡੀ ਲੇਬਰ ਘੱਟ ਹੈ, ਲੇਬਰ ਭੱਜੂਗੀ। ਤੁਸੀਂ ਮਤਲਬ ਕਿ ਉਹਦੇ ਤੋਂ ਕਰਕੇ ਤੁਸੀਂ ਐਡਾ ਪਾਪ ਕਮਾ ਰਹੇ ਹੋ ਵੀ ਇਹ ਕਿੱਥੇ ਲੈ ਕੇ ਜਾਣਾ ਪੈਸਾ, ਨਾਲ ਲੈ ਜਾਓਗੇ? ਇੱਥੇ ਹੀ ਰਹਿ ਜਾਣਾ ਨਾ। ਲੇਕਿਨ ਇਹਨਾਂ ਨੂੰ ਸਮਝ ਨਹੀਂ ਆਉਂਦੀ। ਸਾਨੂੰ ਸਕੂਨ ਮਿਲਦਾ ਇਹਨਾਂ ਦੀ ਸੇਵਾ ਕਰਕੇ, ਜਦੋਂ ਇਹਨਾਂ ਨੂੰ ਸਕੂਨ ਮਿਲੂਗਾ ਸਾਨੂੰ ਸਕੂਨ ਮਿਲੂਗਾ। ਇਹ ਜ਼ਿੰਦਗੀ ਦੀ ਕਮਾਈ ਹੈ, ਕਿਰਤ ਹੈ ਸਾਡੀ, ਪਰਮਾਤਮਾ ਸਾਡੇ ਤੇ ਇਹ ਕਿਰਪਾ ਬਣਾਏ ਰੱਖੇ, ਅਸੀਂ ਇਹ ਸੇਵਾ ਕਰਦੇ ਰਹੀਏ।
ਸਹਿਯੋਗ ਦੀ ਗੱਲ ਕਰਾਂ ਤਾਂ ਅਖੀਰ ਦੇ ਵਿੱਚ ਦੱਸ ਦਿਓ ਲੋਕਾਂ ਦਾ ਸਹਿਯੋਗ ਜਾਂ ਅਪੀਲ ਕਿਹੜੇ ਲੋਕਾਂ ਤੋਂ ਇਹੋ ਜਿਹੀ ਚਾਹੁੰਦੇ ਹੋ, ਕੋਈ ਪੋਲੀਟੀਕਲੀ, ਕੋਈ ਸਮਾਜਿਕ ਚਾਹੁੰਦੇ ਹੋ? ਰਮਨ ਹਮੇਸ਼ਾ ਦੇਖਦੇ ਹਾਂ ਅਸੀਂ ਤਾਂ ਸੇਵਾ ਕਰਦੇ ਰਹਿੰਦੇ ਹਾਂ, ਕਦੇ ਨਾ ਕਦੇ ਅਗਰ ਹੋ ਜਾਵੇ ਸੰਸਥਾ ਦੀ ਕਿਸੇ ਪੱਖੋਂ ਤਾਂ ਇਹ ਵੀ ਆਪਣਾ ਪੱਖ ਰੱਖ ਦਿਓ ਇੱਕ ਵਾਰ।
ਮੈਂ ਕਿਸੇ ਵੀ ਜੋ ਵੀ ਸੇਵਾ ਕਰਨਾ ਚਾਹੁੰਦਾ, ਅਸੀਂ ਉਹ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਾ। ਸਾਡੇ ਨਾਲ ਕਈ ਸਾਥੀ, ਸਾਡੇ ਨਾਲ ਸਾਰੇ ਰਾਜਨੀਤਿਕ ਪਾਰਟੀਆਂ, ਪ੍ਰਮੋਦ ਜੀ ਹੈ, ਆ ਲਾਡੀ ਜੀ ਹੈ, ਸੰਜੀਵ ਗੁਲੇਰੀਆ ਜੀ ਹੈ, ਕਈ ਸਾਰੇ ਵੱਖਰੀਆਂ ਵੱਖਰੀਆਂ ਪਾਰਟੀਆਂ ਸ਼ਾਮ ਨੂੰ ਇੱਥੇ ਸੇਵਾ ਕਰਦੇ ਆ, ਵੱਖਰੇ ਵੱਖਰੇ ਬਲੋਕ ਲਾਏ ਹੋਏ ਆ।
ਪਰ ਉਹ ਰਾਜਨੀਤੀ ਤੋਂ ਹਟ ਕੇ ਸੇਵਾ ਕਰਦੇ, ਉਹ ਮਨ ਦੀ ਭਾਵਨਾ ਆ, ਉਹ ਫੀਲਿੰਗਸ ਆ ਤੁਹਾਡੀਆਂ।
ਰਾਜਨੀਤੀ ਦਾ ਉਹਨਾਂ ਦੇ ਅੰਦਰ ਭਾਵਨਾ, ਉਹਨਾਂ ਦੇ ਅੰਦਰ ਪਾਰਟੀਬਾਜ਼ੀ ਨਹੀਂ ਹੈ ਕਿਸੇ ਦੇ ਅੰਦਰ। ਸਾਡੇ ਜਿੰਨੇ ਅਸੀਂ ਕੰਮ ਕਰਦੇ, ਕਿਸੇ 'ਚ ਪਾਰਟੀਬਾਜ਼ੀ ਨਹੀਂ ਹੈ। ਪਰਮਾਤਮਾ ਸਾਨੂੰ ਇਹ ਸੇਵਾ ਦਿੱਤੀ ਰੱਖੇ, ਇਹ ਪਰਮਾਤਮਾ ਦੇ ਚਰਨਾਂ 'ਚ ਸਾਡੀ ਅਰਦਾਸ ਹੈ। ਇਹਨਾਂ ਨੂੰ ਸਦਬੁੱਧੀ ਬਖਸ਼ੇ ਵੀ ਸਾਡੇ ਅੱਗੇ ਪਰਮਾਤਮਾ।
ਅੱਛਾ, ਕਈ ਲੋਕਾਂ ਦੇ ਵਿਚਾਰ ਨੇ, ਫਿਰ ਇਹ ਕੰਮ ਵਾਲੇ ਕਿਹਨਾਂ ਦੇ ਨੇ? ਇਹਨਾਂ ਦੇ ਸਰਕਾਰਾਂ ਦੇ ਵਿੱਚ ਕੋਈ ਜਿੰਮੇ ਜਾਂ ਲੇਖੇ ਕੰਮ ਲੱਗਦਾ ਕੋਈ?
ਇਹ ਕਾਉ ਸੈਸ ਜਿਹੜੇ ਲੈਂਦੇ, ਇਹਨਾਂ ਨੂੰ ਕਿਉਂ ਨਹੀਂ, ਇਹਨਾਂ ਦੇ ਲੇਖੇ ਕਿਉਂ ਨਹੀਂ ਲੱਗਦਾ ਕਰਦੇ? ਇਹ ਤਾਂ ਮੈਂ ਪਰਮਾਤਮਾ ਦਾ ਰੂਪ ਗਿਣਦਾ ਮੈਡਮ ਪੂਜਾ ਜੈਨ ਜੀ ਨੂੰ, ਸੁਨੀਲ ਨਰੂਲਾ ਜੀ ਨੂੰ ਤੇ ਸਾਡੇ ਸਾਥੀਆਂ ਨੂੰ ਜਿਹੜੇ ਸਹਿਯੋਗ ਕਰਕੇ। ਇਕੱਲਾ ਰਮਨ ਕੁਛ ਨਹੀਂ ਹੈ, ਸਾਡਾ ਸਾਡਾ ਤਾਂ ਸਿਰਫ ਨਾਮ ਹੈ, ਕਰਦੇ ਸਾਹਿਬ ਠਾਕੁਰ ਜੀ ਹੈ ਤੇ ਸਾਡੇ ਸੁਨੀਲ ਨਰੂਲਾ ਜੀ, ਮੈਡਮ ਪੂਜਾ ਜੈਨ ਜੀ ਹੈ, ਇਹਨਾਂ ਵਰਗੇ ਸਾਥੀ ਜਿਨ੍ਹਾਂ ਦੇ ਐਡਾ ਵੱਡਾ ਦਿਲ ਹੈ ਵੀ ਲੰਗਰ ਦੀ ਜਗ੍ਹਾ ਤੇ ਕਹਿੰਦੇ ਗਊ ਮਾਤਾ ਨੂੰ ਕਿਸੇ ਸੇਫ ਜਗ੍ਹਾ ਤੇ ਭੇਜਿਆ ਜਾਵੇ, ਉਸ ਤੋਂ ਵੱਡੀ ਸੇਵਾ ਨਹੀਂ ਹੈ ਜੀ।
ਇਹ ਜਿਹੜੀ ਅੱਜ ਸੇਵਾ ਹੋ ਰਹੀ ਹੈ, ਇਹ ਵੀ ਸੰਸਥਾ ਐਨੀਮਲ ਲਵਰਸ ਵੱਲੋਂ ਹੀ ਹੈ?
ਹਾਂਜੀ, ਇਹ ਸਾਡੇ ਵੱਲੋਂ ਇਹ ਮ, ਗੱਡੀ ਦੀ ਸੇਵਾ ਹੈ, ਲਾਡੀ ਜੀ ਵੱਲੋਂ ਹੈ ਤੇ ਬਾਕੀ ਜਿਹੜੀ ਸ਼੍ਰੀ ਜੀ ਹਸਪੀਟਲ ਵਾਲੇ ਉਹ ਗੱਡੀ ਲੈ ਕੇ ਆਏ ਆ। ਸੁਨੀਲ ਨਰੂਲਾ ਜੀ ਤੇ ਮੈਡਮ ਪੂਜਾ ਜੈਨ ਜੀ ਸਾਨੂੰ ਇੱਥੇ ਗਊਸ਼ਾਲਾ 'ਚ ਭੇਜ ਰਹੇ।
ਇਹ ਸਨ ਜੀ ਰਮਨ ਓਬਰਾਏ, ਸਮਾਜ ਸੇਵੀ, ਜਿਨ੍ਹਾਂ ਨੇ ਤੁਹਾਡੀ ਗੱਲਬਾਤ ਕਰਾਈ ਆ। ਲਗਾਤਾਰ ਅ, ਕਿਤੇ ਨਾ ਕਿਤੇ ਸਮਾਜ ਦੇ ਵਿੱਚ ਆਪਣੀਆਂ ਉਹੀ ਸੇਵਾਵਾਂ ਲੈ ਕੇ ਨਿਰੰਤਰ ਜਾਰੀ ਰਹਿੰਦੇ ਨੇ। ਚਾਹੇ ਸਰਦੀਆਂ ਦੀ ਗੱਲ ਕਰਾਂ ਤਾਂ ਰਾਤ ਨੂੰ ਚਾਹੇ ਪੰਜ ਜਾਂ ਚਾਰ ਡਿਗਰੀ ਟੈਂਪਰੇਚਰ ਹੋਵੇ, ਤਾਂ ਵੀ ਰਾਤ ਨੂੰ ਬਾਰਾਂ ਇੱਕ ਵਜੇ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੁੰਦੇ ਇਸੇ ਡੈਰੀ ਕੰਪਲੈਕਸ 'ਚ। ਚਾਹੇ ਹੁਣ ਗਰਮੀਆਂ ਦੇ ਵਿੱਚ ਪੰਤਾਲੀ ਤੋਂ ਛਿਆਲੀ ਡਿਗਰੀ ਟੈਂਪਰੇਚਰ ਆ, ਫਿਰ ਵੀ ਆਪਣੀਆਂ ਸੇਵਾਵਾਂ ਦੇ ਨਾਲ ਜਾਰੀ ਨੇ। ਪਰ ਇੱਕ ਵੀਰ ਦੀ ਗੱਲ ਕਰ ਰਹੇ, ਉਹਨਾਂ ਦੀ ਸ਼ਲਾਘਾ ਕੀਤੀ, ਕਿਤੇ ਨਾ ਕਿਤੇ ਲੰਗਰ ਲਾਉਣ ਦੀ ਮਨ ਵਿੱਚ ਵਿਚਾਰ ਆਇਆ ਕਿ ਲੰਗਰ ਲਗਾਇਆ ਜਾਵੇ, ਪਰ ਓਬਰਾਏ ਦੀ ਇਸ ਭਾਵਨਾਵਾਂ ਤੋਂ ਇਹਨੂੰ ਦੇਖਦੇ ਹੋਏ, ਸੇਵਾਵਾਂ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਲੰਗਰ ਨੂੰ ਛੱਡ ਕੇ ਕਿ ਅਗਰ ਸਮਾਜ ਦੇ ਵਿੱਚ ਅਸਲੀ ਲੰਗਰ ਲਗਾਉਣਾ ਜਾਂ ਅਸਲੀ ਸੇਵਾ ਕਰਨੀ ਜਾਂ ਪੁੰਨ ਖੱਟਣਾ, ਤਾਂ ਕਿਤੇ ਨਾ ਕਿਤੇ ਜਿਹੜੇ ਇਹ ਜਾਨਵਰ ਸੜਕਾਂ ਦੇ ਉੱਤੇ ਬੇਸਹਾਰਾ, ਜਿਹਨਾਂ ਨੂੰ ਆਪਾਂ ਕਿਹਾ ਜਾਂਦੇ ਆਵਾਰਾ ਕਹਿੰਦੇ ਨੇ ਲੋਕ, ਕਿ ਉਹਨਾਂ ਦੇ ਵਾਸਤੇ ਰੱਬ ਬਣ ਕੇ ਰਮਨ ਓਬਰਾਏ ਬੋੜੇ ਨੇ ਸਮਾਜ ਸੇਵੀ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਹੈਲਪ ਕਰਾਉਣ ਦੇ ਲਈ ਅੱਜ ਪਹੁੰਚੇ ਨੇ। ਸਵੇਰ ਤੋਂ ਲੈ ਕੇ ਅ, ਦੁਪਹਿਰ ਦੇ ਤਿੰਨ ਵਜੇ ਦਾ ਸਮਾਂ ਹੋ ਚੱਲਿਆ, ਲਗਾਤਾਰ ਅ, ਸੇਵਾਵਾਂ ਕਰਦੇ ਆ ਰਹੇ ਨੇ ਔਰ ਪੈਂਤੀ ਤੋਂ ਚਾਲੀ ਪਸ਼ੂ ਜਿੱਦਾਂ ਕਹਿ ਰਹੇ ਕਿ ਰੈਸਕਿਊ ਕਰਕੇ ਲੈ ਗਏ ਆ। ਦੇਖਦੇ ਹਾਂ ਭਵਿੱਖ ਦੇ ਵਿੱਚ ਕੀ ਲੋਕ ਇਹਨਾਂ ਦੀਆਂ ਇਦਾਂ ਦੀ ਵੀਡੀਓ ਤੋਂ ਕੀ ਸੇਧ ਲੈਂਦੇ ਆ, ਕਿੱਦਾਂ ਇਹਨਾਂ ਦੀ ਹੈਲਪ ਕਰਦੇ ਆ, ਕਿਉਂਕਿ ਮਨ ਬਹੁਤ ਪਸੀਜ ਜਾਂਦਾ ਰਮਨ ਜੀ ਦਾ ਗੱਲਾਂ ਕਰਦੇ ਹੋਏ। ਆਪਣੀਆਂ ਗੱਲਾਂ ਹਰ ਵਾਰ ਜਿਹੜੇ ਵੀ ਪਲੇਟਫਾਰਮ ਦੀ ਗੱਲ ਕਰਾਂ, ਸੋਸ਼ਲ ਪਲੇਟਫਾਰਮ ਤੋਂ ਜਾਂ ਗਰਾਊਂਡ ਤੇ ਆ ਕੇ ਗੱਲਾਂ ਰੱਖਦੇ ਨੇ, ਪਰ ਕਿਤੇ ਨਾ ਕਿਤੇ ਜਿੱਦਾਂ ਦੀ ਹੈਲਪ ਇਹਨਾਂ ਦੀ ਹੋਣੀ ਚਾਹੀਦੀ ਸੰਸਥਾ ਦੀ ਇਸ ਵੀਰ ਦੀ, ਪਰ ਉਹ ਹੈਲਪ ਨਹੀਂ ਹੁੰਦੀ। ਸਾਨੂੰ ਵੀ ਬੜਾ ਦੁੱਖ ਆ, ਪਰ ਦੇਖਦੇ ਹਾਂ ਭਵਿੱਖ ਦੇ ਵਿੱਚ ਅ, ਕਦੋਂ ਪ੍ਰਮਾਤਮਾ ਇਹਨਾਂ ਡੈਰੀ ਵਾਲਿਆਂ ਨੂੰ ਸੱਦਬੁੱਧੀ ਦਿੰਦਾ ਕਿ ਇਹ ਆਵਾਰਾ ਪਸ਼ੂ ਜਾਂ ਜਿਹੜਾ ਬੇਸਹਾਰਾ ਪਸ਼ੂ ਨੂੰ ਸੜਕਾਂ ਤੇ ਛੱਡ ਦਿੰਦੇ ਆ, ਉਹਨਾਂ ਨੂੰ ਛੱਡਣ ਤੋਂ ਗੁਰੇਜ਼ ਕਰਨਗੇ ਔਰ ਇਹਨਾਂ ਦੀ ਸੇਵਾਵਾਂ ਕਿਤੇ ਨਾ ਕਿਤੇ ਪਰਮਾਤਮਾ ਲੈ ਰਿਹਾ। ਭਵਿੱਖ ਦੇ ਵਿੱਚ ਦੇਖਦੇ ਹਾਂ ਕਿਸ ਤਰ੍ਹਾਂ ਰਮਨ ਓਬਰਾਏ ਹੋਰ ਸੇਵਾ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਪਰਸਨ ਦੇ ਨਾਲ ਲੁਧਿਆਣਾ ਤੋਂ ਨਰਿੰਦਰ ਜੋਤੀ, ਧੰਨਵਾਦ।